ਯੂਕੇ ਸਰਕਾਰ ਨੇ ਇੱਕ ਵੱਡੀ ਪਹਿਲਕਦਮੀ ਕੀਤੀ ਹੈ, ਜਿੱਥੇ ਕਿ ਕੀਰਤਨ ਨੂੰ ਪਵਿੱਤਰ ਸਿੱਖ ਸੰਗੀਤ ਵਜੋਂ ਮਾਨਤਾ ਪ੍ਰਾਪਤ ਹੋਈ ਹੈ। ਜੀ ਹਾਂ, ਪਹਿਲੀ ਵਾਰ ਕੀਰਤਨ ਨੂੰ ਗਰੇਡਡ ਸੰਗੀਤ ਪ੍ਰੀਖਿਆ ਪ੍ਰਣਾਲੀ ਵਜੋਂ ਮਾਨਤਾ ਮਿਲੀ ਹੈ ਤੇ ਹੁਣ ਵਿਦਿਆਰਥੀ Sikh Sacred Music ਤਹਿਤ ਪਾਠਕ੍ਰਮ ਨੇ ਜਿਹੜੇ ਉਹ ਸੰਗੀਤ ਦੇ ਪੜ੍ਹ ਸਕਣਗੇ ਤੇ ਸਾਰੇ Curriculum ਨੂੰ ਸਵੀਕਾਰ ਕਰਨ ਅਤੇ ਲਾਂਚ ਕਰਨ ਦੇ ਲਈ ਦਸ ਸਾਲ ਲੱਗੇ ਨੇ। ਬਰਮਿੰਘਮ- ਅਧਾਰਤ ਸੰਗੀਤਕਾਰ ਹਰਜਿੰਦਰ ਲਾਲੀ ਨੇ ਇਹ ਪਹਿਲਕਦਮੀ ਕੀਤੀ ਤੇ ਉਹਨਾਂ ਦਾ ਜਿਹੜਾ ਟੀਚਾ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਆਪਣੀ ਵਿਰਾਸਤ ਨੂੰ ਸੁਰੱਖਿਅਤ ਰੱਖੀਏ, ਉਸ ਦੇ ਤਹਿਤ ਕਾਫੀ ਜਿਹੜਾ ਸਟਰਗਲ ਕੀਤਾ ਗਿਆ ਤੇ ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਇਸ Curriculum ਨੂੰ ਅੱਜ ਸਵੀਕਾਰ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਇਸ Curriculum ਨੂੰ ਸਵੀਕਾਰ ਕਰਨ ਅਤੇ ਲਾਂਚ ਕਰਨ ਦੇ ਲਈ ਪੂਰੇ ਦਸ ਸਾਲ ਲੱਗੇ ਨੇ ਤੇ ਹੁਣ ਯੂਕੇ ਦੇ ਸਕੂਲਾਂ ਦੇ ਵਿੱਚ ਇਸ ਦੀ ਪੜ੍ਹਾਈ ਸ਼ੁਰੂ ਹੋਵੇਗੀ ਤੇ ਗੁਰਬਾਣੀ ਕੀਰਤਨ ਦੀ ਜਿਹੜੇ ਬੱਚੇ ਚਾਹਵਾਨ ਨੇ ਵੀ ਉਹ ਗੁਰਬਾਣੀ ਸੰਗੀਤ ਸਿੱਖਣਾ ਚਾਹੁੰਦੇ ਨੇ ਤੇ ਉਹਨਾਂ ਕੋਲ ਟਾਈਮ ਨਹੀਂ ਸੀ ਹੁੰਦਾ ਜਾਂ ਕਿਸੇ ਵੀ ਤਰੀਕੇ ਦੀ ਜਿਹੜੇ ਉਹਨਾਂ ਨੂੰ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਸੀ, ਉਹ ਹੁਣ ਨਹੀਂ ਹੋਣਗੀਆਂ। ਤੇ ਹੁਣ ਕਿਹਾ ਜਾ ਰਿਹਾ ਕਿ ਜਿਹੜੇ ਏਟਥ ਕਲਾਸ ਤੱਕ ਬੱਚਿਆਂ ਨੂੰ ਇਹ ਇਮਤਿਹਾਨ ਪ੍ਰਣਾਲੀ ਦੇ ਵਜੋਂ ਹਿੱਸਾ ਬਣਾ ਲਿਆ ਗਿਆ ਹੈ ਤੇ ਹੁਣ ਜਿਹੜੇ ਬੱਚੇ ਨੇ ਉਹ ਅੱਠਵੀਂ ਜਮਾਤ ਤੱਕ ਸੰਗੀਤ ਇਮਤਿਹਾਨ ਪ੍ਰਣਾਲੀ ਦਾ ਹਿੱਸਾ ਰਹਿਣਗੇ ਤੇ ਬਾਅਦ ਦੇ ਵਿੱਚ ਇਹਨਾਂ ਦੇ ਲਈ ਡਿਪਲੋਮੇ ਨੇ ਜਿਹੜੇ ਉਹ ਵੀ ਸ਼ੁਰੂ ਕੀਤੇ ਜਾਣਗੇ। ਤੇ ਇੱਥੇ ਇੱਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਭਾਰਤੀ ਤਾਰ ਯੰਤਰਾਂ ਦਿਲਰੁਬਾ, ਤੋਸ, ਐਸਰਾਜ, ਸਾਰੰਗੀ ਅਤੇ ਸਰਾਧਾਂ ਦੇ ਵਿੱਚ ਕੀਰਤਨ ਸਿੱਖਿਆ ਪ੍ਰਾਪਤ ਕੀਤੀ ਜਾ ਸਕਦੀ ਹੈ। ਤੇ ਇਸ ਮੌਕੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਮਤਿਹਾਨ ਪਾਸ ਕਰਨਗੇ ਉਹਨਾਂ ਨੂੰ ਵਧੀਆ ਗ੍ਰੇਡ ਦਿੱਤਾ ਜਾਵੇਗਾ। ਇਸ ਦੀ ਜਿਹੜੀ ਪੜ੍ਹਾਈ ਹੈ ਉਹ ਅੱਠਵੀਂ ਜਮਾਤ ਤੱਕ ਤਾਂ ਹੋਵੇਗੀ ਤੇ ਫਿਰ ਬਾਅਦ ਦੇ ਵਿੱਚ ਜਿਹੜੇ ਡਿਪਲੋਮੇ ਨੇ ਉਹ ਵੀ ਮੈਨੇਜ ਕੀਤੇ ਗਏ ਨੇ ਕਿ ਡਿਪਲੋਮੇ ਕਰਵਾਏ ਜਾਣਗੇ ਅਤੇ ਪਾਸ ਕਰਨ ਵਾਲਿਆਂ ਨੂੰ ਯੂ ਸੀ ਏ ਐਸ ਅੰਕ ਦਿੱਤੇ ਜਾਣਗੇ ਤੇ ਮੈਰਿਟ ਦੇ ਵਿੱਚ ਪਾਸ ਹੋਣ ਵਾਲਿਆਂ ਨੂੰ ਵੱਧ ਅੰਕ ਮਿਲਣਗੇ। ਇਹਨਾਂ ਦਾ ਫਾਇਦਾ ਹੋਏਗਾ ਕਿ ਯੂਕੇ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਦਾਖਲਾ ਲੈਣਾ ਜਿਹੜਾ ਉਹ ਸੌਖਾ ਹੋਵੇਗਾ ਤੇ ਵਧੀਆ ਜੇ ਸਕੋਰ ਆਪਾਂ ਵਧੀਆ ਕਰਾਂਗੇ ਤੇ ਵਧੀਆ ਜਿਹੜਾ ਰਿਜ਼ਲਟ ਹੈ ਉਹ ਵੀ ਸਾਹਮਣੇ ਆਵੇਗਾ। ਤਾਂ ਇੱਕ ਵਧੀਆ ਪਹਿਲਕਦਮੀ ਹੈ ਜਿਹੜੀ ਇਹ ਕੀਤੀ ਜਾ ਰਹੀ ਹੈ, ਕਿਉਂਕਿ ਪੰਦਰਵੀਂ ਸਦੀ ਦੇ ਵਿੱਚ ਪਹਿਲੇ ਸਿੱਖ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਚੱਲਦੇ ਆ ਰਹੇ ਕੀਰਤਨ ਬਾਰੇ ਬਰਤਾਨੀਆ ਦੇ ਵਿੱਚ ਗੁਰਮਤਿ ਸੰਗੀਤ ਅਕਾਦਮੀ ਦੇ ਅਧਿਆਪਕ ਹਰਜਿੰਦਰ ਲਾਲੀ ਨੇ ਕਿਹਾ ਕਿ ਮੇਰੇ ਕੋਲ ਲੋਕ ਕੀਰਤਨ ਸਿੱਖਣ ਲਈ ਆ ਰਹੇ ਸਨ, ਪਰ ਉਹ ਦੋ ਕੁ ਸਾਲ ਸਿੱਖਦੇ ਸਨ ਤੇ ਬਾਅਦ ਦੇ ਵਿੱਚ ਚਲੇ ਜਾਂਦੇ ਸਨ, ਕਿਉਂਕਿ ਉਹਨਾਂ ਨੂੰ ਪਿੱਛੋਂ ਕੋਈ ਹੱਲਾਸ਼ੇਰੀ ਨਹੀਂ ਸੀ ਮਿਲਦੀ ਤੇ ਕਈ ਜੇ ਆਉਂਦੇ ਸੀ ਤੇ ਆ ਕੇ ਕੁਝ ਸਮਾਂ ਉੱਥੇ ਬਿਤਾਉਣਾ ਤੇ ਬਾਅਦ ਦੇ ਵਿੱਚ ਕਹਿਣਾ ਕਿ ਸਾਡੇ ਐਗਜ਼ਾਮ ਆ ਗਏ ਨੇ ਜਾਂ ਕੋਈ ਵੀ ਜਿਹੜਾ ਰੀਜ਼ਨ ਸੀ ਉਹ ਦੇ ਦਿੰਦੇ ਸੀ, ਕਿਉਂਕਿ ਟਾਈਮ ਦੀ ਗੱਲ ਹੈ, ਕਿਉਂਕਿ ਬਾਰਾਂ ਜਿਹੜੇ ਆਪਾਂ ਗੱਲ ਕਰੀਏ ਵਿਦੇਸ਼ਾਂ ਦੀ ਤਾਂ ਉੱਥੇ ਆਪਾਂ ਨੂੰ ਟਾਈਮ ਦੇ ਵਿੱਚ ਬੱਝ ਕੇ ਰਹਿਣਾ ਪੈਂਦਾ ਹੈ, ਹਰੇਕ ਕੰਮ ਟਾਈਮ ਟੂ ਟਾਈਮ ਕਰਨਾ ਪੈਂਦਾ ਹੈ। ਤੇ ਇਸ ਦੇ ਲਈ ਹੁਣ ਸਕੂਲ ਦੇ ਵਿੱਚ ਹੀ ਇਸ ਨੂੰ ਇੱਕ ਸਬਜੈਕਟ ਦੇ ਤੌਰ ਤੇ ਵਰਤਿਆ ਜਾਵੇਗਾ ਤੇ ਸਬਜੈਕਟ ਦੇ ਵਿੱਚ ਹੁਣ ਕੀਰਤਨ ਹੈ ਜਿਹੜਾ ਉਹ ਬੱਚਿਆਂ ਨੂੰ ਲਾਜ਼ਮੀ ਕਰ ਦਿੱਤਾ ਜਾਵੇਗਾ। ਜੇ ਬੱਚੇ ਸਿੱਖਣਾ ਚਾਹੁੰਦੇ ਨੇ ਤੇ ਉਹ ਸਿੱਖ ਸਕਦੇ ਹਨ। ਸੋ ਯੂਕੇ ਸਰਕਾਰ ਦੀ ਇਹ ਬਹੁਤ ਹੀ ਵਧੀਆ ਪਹਿਲਕਦਮੀ ਹੈ ਜਿਹੜੀ ਯੂਕੇ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਕਿ ਕੀਰਤਨ ਨੂੰ ਪਵਿੱਤਰ ਸਿੱਖ ਸੰਗੀਤ ਵਜੋਂ ਮਾਨਤਾ ਪ੍ਰਾਪਤ ਹੋਈ ਹੈ।